ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਕੁਮਾਰ, ਜੋ ਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਸ਼ੂਗਰ ਦੀ ਬਿਮਾਰੀ ਬਾਰੇ। ਸਾਨੂੰ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਆਪਣੇ ਦਰਸ਼ਕਾਂ ਨਾਲ ਅਸੀਂ ਸਾਂਝੀ ਕਰਦੇ ਹਾਂ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਸ਼ੂਗਰ ਦੀ ਬਿਮਾਰੀ ਖਤਰਨਾਕ ਵੀ ਹੈ ਅਤੇ ਇਹ ਕੋਈ ਖਤਰਨਾਕ ਨਹੀਂ, ਦੋਨੋਂ ਹੀ ਗੱਲਾਂ ਇਹਦੇ ਵਿੱਚ। ਸ਼ੂਗਰ ਦੀ ਬਿਮਾਰੀ ਨਾਲ ਬੰਦੇ ਦੀਆਂ ਅੱਖਾਂ ਚਲੇ ਜਾਂਦੀਆਂ ਨੇ, ਗੁਰਦੇ ਚਲੇ ਜਾਂਦੇ ਨੇ, ਹੱਥ ਪੈਰ ਕੱਟਣ ਤੱਕ ਦੀ ਨੌਬਤ ਆ ਜਾਂਦੀ ਹੈ। ਤਾਂ ਸ਼ੂਗਰ ਦੇ ਵਿਸ਼ੇਸ਼ ਅਸੀਂ ਗੱਲ ਕਰਦੇ ਹਾਂ।
ਰਾਜਕੁਮਾਰ ਜੀ, ਤੁਹਾਨੂੰ ਸ਼ੂਗਰ ਬਾਰੇ ਕੀ ਨੌਲੇਜ ਹੈ? ਅਸੀਂ ਇਹ ਪੁੱਛ ਰਹੇ ਹਾਂ ਵੀ ਤੁਹਾਨੂੰ ਡਾਕਟਰੀ ਕੀਤੀ ਹੈ ਜਾਂ ਤੁਸੀਂ ਟਾਈਪਿਸਟ ਕਰਦੇ ਹੋ, ਤੇ ਇਸ ਬਾਰੇ ਤੁਹਾਨੂੰ ਕਿਹਨੇ ਨੌਲੇਜ ਦਿੱਤੀ ਹੈ ਤੇ ਕਿਵੇਂ ਦਿੱਤੀ?
ਬਿਲਕੁਲ ਕਮਲ ਜੀ, ਜਿਸ ਤਰ੍ਹਾਂ ਤੁਸੀਂ ਕੁਐਸਚਨ ਕੀਤਾ, ਮੈਨੂੰ ਪੁੱਛਿਆ ਕਿ ਮੈਂ ਬਕਾਇਦਾ ਮੇਰਾ ਜਿਹੜਾ ਕਿੱਤਾ ਟਾਈਪਿਸਟ ਦਾ ਹੈ, ਕੰਪਿਊਟਰ ਦਾ, ਤਹਿਸੀਲ ਗੇਟ 'ਤੇ ਮੇਰਾ ਟਾਈਪ ਦਾ ਕੰਮ ਹੈ ਪੁਰਾਣਾ। ਤਾਂ ਸ਼ੂਗਰ ਬਾਰੇ ਮੈਨੂੰ ਕਿਸੇ ਨੇ ਵੀ ਜਾਣਕਾਰੀ ਨਹੀਂ ਦਿੱਤੀ, ਜਦ ਕਿ ਮੈਂ ਖੁਦ ਸ਼ੂਗਰ ਦੀ ਬਿਮਾਰੀ ਦਾ ਸ਼ਿਕਾਰ ਹਾਂ। ਤਾਂ ਸ਼ੂਗਰ ਦੀ ਬਿਮਾਰੀ ਜਿਨ੍ਹਾਂ ਨੂੰ ਹੈ, ਉਹਨਾਂ ਵਾਸਤੇ ਮੈਂ ਇੱਕ ਘਰੇਲੂ ਨੁਸਖਾ ਤੁਹਾਨੂੰ ਦੱਸਾਂਗਾ, ਜੋ ਕਿ ਬਹੁਤ ਹੀ ਸਸਤਾ, ਫਾਇਦੇਮੰਦ ਇਲਾਜ ਹੈ, ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਹਾਂਜੀ, ਤੇ ਫਿਰ ਸਾਨੂੰ ਦੱਸੋ ਵੀ ਸ਼ੂਗਰ ਬਾਰੇ ਵੀ ਕੀ ਦਵਾਈ ਹੈ ਤੁਹਾਡੇ ਕੋਲੇ ਜਾਂ ਕੋਈ ਜੜੀ ਬੂਟੀ ਹੈ, ਕੀ ਜੜੀ ਬੂਟੀ ਹੈ ਜਿਹੜੀ ਸ਼ੂਗਰ ਦੇ ਲਈ ਲਾਹੇਵੰਦ ਹੈ?
ਹਾਂਜੀ ਕਮਲ ਜੀ, ਮੈਂ ਤੁਹਾਨੂੰ ਅੱਜ ਜਾਣਕਾਰੀ ਦੇ ਰਿਹਾ। ਦੇਖੋ, ਮੈਨੂੰ ਕਾਫੀ ਸਮੇਂ ਤੋਂ ਸ਼ੂਗਰ ਦੀ ਪ੍ਰੋਬਲਮ ਹੈ ਅਤੇ ਸ਼ੂਗਰ ਕਰਕੇ ਮੈਂ ਖੁਦ ਇੱਕ ਬਹੁਤ ਵੱਡੀ ਮੁਸੀਬਤ 'ਚ ਆਇਆ ਸੀ। ਆਹ ਦੇਖੋ, ਮੈਂ ਆਪਦਾ ਹਾਲਾਤ ਦਿਖਾਉਣਾ। ਸ਼ੂਗਰ ਦੀ ਬਿਮਾਰੀ ਕਰਕੇ ਮੇਰਾ ਇੱਕ ਪੈਰ ਕੱਟਣ ਤੱਕ ਦੀ ਨੌਬਤ ਆ ਗਈ ਅਤੇ ਕੱਟਿਆ ਗਿਆ। ਤਾਂ ਸਾਡੇ ਦਰਸ਼ਕਾਂ ਨੂੰ ਦਿਖਾਉਣ ਦਾ ਮਤਲਬ ਇਹੀ ਹੈ ਕਿ ਤੁਸੀਂ ਜੇਕਰ ਤੁਹਾਨੂੰ ਸ਼ੂਗਰ ਹੈ ਤਾਂ ਉਸ ਦਾ ਤੁਸੀਂ ਟਾਈਮ ਰਹਿੰਦੇ ਹੋਏ ਇਲਾਜ ਕਰਾ ਸਕਦੇ ਹੋ, ਨਹੀਂ ਤਾਂ ਸ਼ੂਗਰ ਕਰਕੇ ਆ ਦੇਖੋ ਮੇਰਾ ਕੀ ਹਾਲ ਹੋਇਆ। ਤਾਂ ਇਸ ਸੰਬੰਧ ਵਿੱਚ ਮੈਨੂੰ ਵੀ ਕਿਸੇ ਨੇ ਪਹਿਲਾਂ, ਕਿਸੇ ਸੱਜਣ ਨੇ ਕਿਹਾ ਸੀ ਵੀ ਜੇਕਰ ਤੁਹਾਨੂੰ ਸ਼ੂਗਰ ਹੈ ਤਾਂ ਤੁਸੀਂ ਪਨੀਰ ਡੋਡੀ ਖਾਇਆ ਕਰੋ, ਪਨੀਰ ਡੋਡੀ ਲਿਆ ਕਰੋ।
ਤੇ ਪਨੀਰ ਡੋਡਾ ਕੀ ਹੁੰਦਾ ਜੀ ਰਾਜਕੁਮਾਰ ਜੀ, ਦਿਖਾਓਗੇ ਜਰਾ ਸਾਨੂੰ ਦਰਸ਼ਕਾਂ ਨੂੰ?
ਬਿਲਕੁਲ ਬਿਲਕੁਲ ਸਰ, ਪੂਰੀ ਜਾਣਕਾਰੀ ਦੇਣਾ ਸਾਡਾ ਫਰਜ਼ ਹੈ ਤਾਂ ਕਿ ਕਿਸੇ ਦਾ ਭਲਾ ਹੋਵੇ। ਇਹ ਇਹ ਪਨੀਰ ਡੋਡੀ ਕਹਿੰਦੇ ਆ ਜੀ ਇਹਨੂੰ। ਆਹ ਦਿਖਾਉਂਦੇ ਆ ਤੁਹਾਨੂੰ, ਸਾਡੇ ਦਰਸ਼ਕਾਂ ਨੂੰ।
ਆ ਦੇਖੋ ਜੀ,
ਇਹਨੂੰ ਪਨੀਰ
ਆਪਣੀ ਡਿਊਟੀ। ਠੀਕ ਹੈ।
ਪਨੀਰ ਡੋਡੀ ਕਹਿੰਦੇ ਆ ਇਹਨੂੰ।
ਇਸ ਨੂੰ ਇਸ ਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾਂਦਾ ਜੀ?
ਹਾਂ ਬਿਲਕੁਲ ਸਰ, ਇਹ ਨਾ ਆਪਣੇ ਕਿਸੇ ਵੀ ਪੰਸਾਰੀ ਦੁਕਾਨ 'ਤੇ ਤੁਸੀਂ ਜਾ ਕੇ ਪਨੀਰ ਡੋਡੀ ਕਹਿ ਦਿਓ ਤਾਂ ਇਹ ਤੀਹ ਕੁ ਰੁਪਏ ਦੀ, ਬਹੁਤ ਸਸਤਾ ਹੈਗਾ, ਤੀਹ ਰੁਪਏ ਦੀ ਸੌ ਗ੍ਰਾਮ ਆ ਜਾਂਦੀ ਹੈ। ਦੇਖੋ ਕਿੰਨਾ ਹੈ। ਤਾਂ ਇਹ ਜਿਵੇਂ ਤੁਸੀਂ ਪੁੱਛਿਆ ਵੀ ਇਹਨੂੰ ਲੈਣੀ ਕਿਵੇਂ ਹੈ, ਤਾਂ ਇਹਦੇ ਦਸ ਕੁ ਦਾਣੇ ਡੇਲੀ, ਰੋਜ਼ਾਨਾ ਦਸ ਕੁ ਦਾਣੇ ਡੇਲੀ, ਰਾਤ ਨੂੰ ਪਾਣੀ ਦੇ ਵਿੱਚ ਇੱਕ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਿਓ, ਤਾਂ ਸਵੇਰੇ ਪਾਣੀ ਦਾ ਰੰਗ ਬਦਲ ਜੂਗਾ ਅਤੇ ਪਾਣੀ ਕੌੜਾ ਵੀ ਹੋਊਗਾ ਅਤੇ ਤੁਸੀਂ ਇਹਦਾ ਪਾਣੀ ਪੀਣਾ।
ਹਾਂਜੀ, ਠੀਕ ਹੈ ਜੀ। ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ?
ਹਾਂ ਬਿਲਕੁਲ ਜੀ ਕਮਲ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਅਤੇ ਮੈਂ ਛੇ ਮਹੀਨੇ ਤੋਂ ਲਗਾਤਾਰ ਇਹ ਪਾਣੀ ਪੀ ਰਿਹਾ ਅਤੇ ਪਹਿਲਾਂ ਮੇਰੀ ਸ਼ੂਗਰ ਤਿੰਨ ਸੌ ਚਾਰ ਸੌ ਰਹਿੰਦੀ ਸੀ, ਪਰ ਜਦੋਂ ਤੋਂ ਮੈਂ ਪਨੀਰ ਡੋਡੀ ਦਾ ਪ੍ਰਯੋਗ ਕੀਤਾ ਤਾਂ ਪਨੀਰ ਡੋਡੀ ਨਾਲ ਹੁਣ ਮੇਰੀ ਸ਼ੂਗਰ ਨੋਰਮਲ ਰਹਿੰਦੀ ਹੈ ਸੌ ਡੇਢ ਸੌ। ਪਹਿਲਾਂ ਦੇਖੋ ਮੈਂ ਵੀ ਜਿਵੇਂ ਡਾਕਟਰ ਕਹਿ ਦਿੰਦੇ ਆ ਦਵਾਈ ਉਵੇਂ ਖਾਣੀ ਪੈਂਦੀ ਹੈ, ਡੇਢ ਸੌ ਦੋ ਸੌ ਰੁਪਏ ਦੀ ਰੋਜ਼ਾਨਾ ਦਵਾਈ ਸੀਗੀ ਜਿਹੜੀ ਮੈਂ ਖਾਂਦਾ ਰਿਹਾ, ਅਤੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਉਹਦੇ ਨਾਲ ਬੰਦੇ ਦੇ ਹੋਰ ਵੀ ਨੁਕਸਾਨ ਹੁੰਦੇ ਨੇ, ਸਾਈਡ ਇਫੈਕਟ ਵੀ ਹੁੰਦੇ ਨੇ, ਪਰ ਆਹ ਚੀਜ਼ ਘਰੇਲੂ ਨੁਸਖਾ ਸਸਤਾ ਇਲਾਜ ਹੈ ਅਤੇ ਇਹਦੇ 'ਚ ਕੋਈ ਸਾਈਡ ਇਫੈਕਟ ਨਹੀਂ ਹੈ। ਤਾਂ ਇਹਦੇ ਨਾਲ ਖੂਨ ਸਾਫ਼ ਹੁੰਦਾ ਹੈ। ਜੇ ਸਾਡੇ ਸਰੀਰ 'ਚ ਕਿਤੇ ਬਲੋਕੇਜ ਹੈ, ਜਿਵੇਂ ਪਿੱਛੇ ਜਿਹੇ ਮੈਨੂੰ ਸਾਹ ਵੀ ਬੜਾ ਔਖਾ ਹੋਣ ਲੱਗ ਗਿਆ ਸੀਗਾ, ਉਹ ਵੀ ਹੁਣ ਠੀਕ ਹੋ ਗਿਆ, ਨੋਰਮਲ ਹੋ ਗਿਆ। ਜਾਂ ਸਾਡੇ ਕੋਈ ਬਲੋਕੇਜ ਹੈ ਕਿਤੇ, ਤਾਂ ਉਹ ਵੀ ਖੂਨ ਸਾਫ਼ ਹੋ ਕੇ ਸਾਡੀ ਨਾੜਾਂ ਵੀ ਖੋਲ੍ਹਦਾ। ਪਨੀਰ ਡੋਡੀ ਦਾ ਇੰਨਾ ਲਾਭ ਹੈ।
ਰਾਜਕੁਮਾਰ ਜੀ, ਮੈਨੂੰ ਐਂ ਦੱਸੋ ਵੀ ਤੁਹਾਨੂੰ ਕਿੰਨੇ ਦਿਨ ਖਾ ਕੇ ਵੀ ਫਰਕ ਪਿਆ ਸ਼ੂਗਰ 'ਚ?
ਸਰ ਮੈਂ ਇਹ ਛੇ ਮਹੀਨੇ ਤੋਂ ਲਗਾਤਾਰ ਖਾ ਰਿਹਾ।
ਠੀਕ
ਰਾਤ ਨੂੰ ਦਸ ਦਾਣੇ ਜਾਂ ਪੰਦਰਾਂ ਦਾਣੇ ਇੱਕ ਗਲਾਸ ਪਾਣੀ 'ਚ ਪਾ ਕੇ ਰੱਖ ਦਿੰਦਾ, ਸਵੇਰੇ ਉੱਠਦੇ ਸਾਰ ਖਾਲੀ ਪੇਟ ਇਹ ਪਾਣੀ ਪੀਣਾ। ਪਾਣੀ ਪੀਣਾ ਥੋੜ੍ਹਾ ਜਿਹਾ ਕੌੜਾ ਹੁੰਦਾ, ਇਹ ਰੰਗ ਵੀ ਬਦਲ ਜਾਂਦਾ ਇਹਦਾ, ਪਰ ਇਹਦਾ ਫਾਇਦਾ ਜਿੰਨਾ ਹੈ, ਜਿੰਨੇ ਆਪਾਂ ਇਹਦੇ ਗੁਣ ਕਹਿ ਲਈਏ ਉਨੇ ਘੱਟ ਹੈ। ਤਾਂ ਜਿਨ੍ਹਾਂ ਨੂੰ, ਸਾਡੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਸ਼ੂਗਰ ਹੈ, ਤਾਂ ਤੁਸੀਂ ਪੰਸਾਰੀ ਦੀ ਕਿਸੇ ਵੀ ਦੁਕਾਨ 'ਤੇ ਜਾ ਕੇ ਪਨੀਰ ਡੋਡੀ ਲੈ ਲਓ, ਤੀਹ ਰੁਪਏ ਦੀ ਆ ਜਾਂਦੀ ਹੈ, ਸੌ ਗ੍ਰਾਮ ਹੈ। ਮੈਂ ਵੀ ਅੱਜ ਵੀ ਲੈ ਕੇ ਆਇਆ ਕਿਉਂਕਿ ਮੈਂ ਇਹਨੂੰ ਖਤਮ ਨਹੀਂ ਹੋਣ ਦਿੰਦਾ, ਜਦੋਂ ਖਤਮ ਹੋ ਜਾਂਦੀ ਹੈ ਉਸੇ ਦਿਨ ਹੀ ਲੈ ਕੇ ਆਉਣਾ।
ਠੀਕ ਹੈ ਰਾਜ
ਅਤੇ ਇਹ ਦਸ ਦਾਣੇ ਤੁਸੀਂ ਰਾਤ ਨੂੰ ਇੱਕ ਗਲਾਸ ਪਾਣੀ 'ਚ ਪਾ ਕੇ ਰੱਖੋ ਅਤੇ ਸਵੇਰੇ ਤੁਸੀਂ ਇਹਦਾ ਪਾਣੀ ਨਿਰਣੇ ਖਾਲੀ ਪੇਟ ਪਾਣੀ ਪੀਓ, ਤੁਹਾਨੂੰ ਬਹੁਤ ਇਹਦੇ ਫਾਇਦੇ ਮਿਲਣਗੇ। ਸਾਨੂੰ ਕੋਈ ਵੀ ਜਾਣਕਾਰੀ ਮਿਲਦੀ ਹੈ ਆਪਣੇ ਦਰਸ਼ਕਾਂ ਨਾਲ ਅਸੀਂ ਸਾਂਝੀ ਕਰਦੇ ਹਾਂ ਤਾਂ ਕਿ ਕਿਸੇ ਦਾ ਭਲਾ ਹੋ, ਕਿਉਂਕਿ ਸਾਡੀ ਬਾਣੀ ਵਿੱਚ ਵੀ ਲਿਖਿਆ ਹੈ, ਸਾਰੇ ਧਰਮਾਂ ਦਾ ਇੱਕੋ ਨਿਚੋੜ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਠੀਕ ਹੈ ਰਾਜਕੁਮਾਰ ਜੀ, ਧੰਨਵਾਦ ਤੁਹਾਡਾ ਸ਼ੂਗਰ ਬਾਰੇ ਸਾਨੂੰ ਜਾਣਕਾਰੀ ਦੇਣ ਵਾਸਤੇ।
Thank you sir, thank you.
ਬੰਦ ਕਰ।
Thank you.